ਸ਼੍ਰੀ ਗੁਰੂ ਤੇਗ਼ ਬਹਾਦਰ ਮਾਡਲ ਸੀਨੀਅਰ ਸੈਕੰਡਰੀ ਸਕੂਲ ਹੈਡੋ ਬੇਟ ਦੇ MD madam Harpal Kaur ਦੀ ਰਹਿਨੁਮਾਈ ਹੇਠ ਵਿਦਿਆਰਥਣਾਂ ਵੱਲੋਂ ਸਕੂਲ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਵਿਦਿਆਰਥਣਾਂ ਨੇ ਗਿੱਧਾ, ਬੋਲੀਆਂ ਅਤੇ ਨਾਟਕ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਏ ਅਤੇ ਤੀਆਂ ਦੇ ਤਿਉਹਾਰ ਨੂੰ ਬੜੀ ਖੁਸ਼ੀ ਅਤੇ ਚਾਵਾਂ ਨਾਲ ਮਨਾਇਆ ਏ। ਮਿਸ ਪੰਜਾਬਣ ਤੇ ਮਿਸ ਤੀਜ ਦੇ ਮੁਕਾਬਲੇ ਵਿੱਚੋਂ ਅਮਨਪ੍ਰੀਤ ਕੌਰ 11ਵੀਂ ਜਮਾਤ ਦੀ ਵਿਦਿਆਰਥਣ ਨੇ ਪਹਿਲਾ ਸਥਾਨ, ਮਹਿਕਪ੍ਰੀਤ ਕੌਰ ਨੇ ਦੂਜਾ ਸਥਾਨ ਅਤੇ ਕੰਚਨਜੋਤ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਮਿਸ ਤੀਜ ਲਈ ਨਵਪ੍ਰੀਤ ਕੌਰ 9ਵੀਂ ਜਮਾਤ ਦੀ ਵਿਦਿਆਰਥਣ ਨੂੰ ਚੁਣਿਆ ਗਿਆ ਹੈ। ਪਹਿਲਾ, ਦੂਜਾ ਅਤੇ ਤੀਜਾ ਸਥਾਨ ਹਾਸਲ ਕਰਨ ਵਾਲੀਆਂ ਵਿਦਿਆਰਥਣਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਪ੍ਰੀਤ ਕੌਰ ਹੈ। ਮੈਂ ਸ਼੍ਰੀ ਗੁਰੂ ਤੇਗ਼ ਬਹਾਦੁਰ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ।
ਕਿਹੜੀ ਕਲਾਸ ਦੇ ਵਿਦਿਆਰਥੀ ਹੋ?
ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸ਼ੁਰੂ ਤੋਂ ਹੀ ਇਸ ਸਕੂਲ ਵਿੱਚ ਪੜ੍ਹਦੀ ਆ ਰਹੀ ਹਾਂ।
ਕਿਵੇਂ ਦਾ ਲੱਗਿਆ ਅੱਜ ਪ੍ਰੋਗਰਾਮ ਬੇਟਾ, ਕਿਸ ਤਰ੍ਹਾਂ ਦਾ ਸੀਗਾ ਪ੍ਰੋਗਰਾਮ?
ਬਹੁਤ ਵਧੀਆ ਪ੍ਰੋਗਰਾਮ ਰਿਹਾ। ਸਾਨੂੰ ਅਧਿਆਪਕਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਵਾਈ ਸੀ ਅਤੇ ਉਹਨਾਂ ਦੀ ਮਿਹਨਤ ਸਫਲ ਹੋਈ ਅਤੇ ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਪੜ੍ਹਾਈ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਹਨ। ਸਾਨੂੰ ਬਹੁਤ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਸਟਾਫ ਵੱਲੋਂ ਬਹੁਤ ਜ਼ਿਆਦਾ ਮਿਹਨਤ ਕਰਾਈ ਜਾਂਦੀ ਹੈ। ਸਟਾਫ ਬਹੁਤ ਹੀ ਵਧੀਆ ਹੈ।
ਤੇ ਕਿਸ ਤਰ੍ਹਾਂ ਦੀ ਕੀ ਪੋਜੀਸ਼ਨ ਤੁਸੀਂ ਕੀ ਹਾਸਲ ਕੀਤੀ ਅੱਜ ਇੱਥੇ, ਜਿਹੜਾ ਕੀ ਕਰਿਆ ਪਾਰਟਿਸਪੈਂਟ ਦੇ ਵਿੱਚ?
ਮੈਂ ਸੋਲੋ ਪਰਫੋਰਮੈਂਸ ਦਿੱਤੀ ਸੀ, ਉਸ ਵਿੱਚੋਂ ਮੈਂ ਮਿਸ ਪੰਜਾਬਣ ਦੀ ਉਹ ਹਾਸਲ ਕੀਤੀ ਹੈ ਅਤੇ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ। ਹਾਂਜੀ।
ਟੀਚਰ ਪੂਰਾ ਕੋਆਪਰੇਟ ਕਰ ਰਹੇ ਨੇ ਸਾਰੇ?
ਹਾਂਜੀ, ਬਹੁਤ ਵਧੀਆ ਕੋਆਪਰੇਟ ਕਰਦੇ ਆ ਟੀਚਰ, ਬਹੁਤ ਜ਼ਿਆਦਾ ਮਿਹਨਤ ਕਰਵਾਉਂਦੇ ਆ। ਹਾਂਜੀ।
ਬੇਟਾ, ਕੀ ਨਾਮ ਹੈ?
ਸੰਦੀਪ ਕੌਰ।
ਕੀ ਕਹੋਗੇ ਅੱਜ ਦੇ ਬਾਰੇ ਜਿਹੜਾ ਤੁਹਾਡੇ ਫੰਕਸ਼ਨ ਹੋਇਆ ਸਕੂਲ ਦੇ ਵਿੱਚ, ਕੀ
ਸਾਡੇ ਸਕੂਲ 'ਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਸੀ ਤੇ ਬਹੁਤ ਹੀ ਵਧੀਆ ਮਨਾਇਆ ਗਿਆ। ਸਾਡੇ ਸਕੂਲ ਦੀਆਂ ਸਾਰੀਆਂ ਵਿਦਿਆਰਥਣਾਂ ਨੇ ਬਹੁਤ ਹੀ ਸਰ, ਮੇਰੀ ਪਲੱਸ 2 ਕਲਾਸ।
ਕਿਹੜੀ ਕਲਾਸ ਹੈ ਤੁਹਾਡੀ?
ਤੇ ਸਾਡੇ ਸਕੂਲ ਦੀਆਂ ਸਾਰੀਆਂ ਵਿਦਿਆਰਥਣਾਂ ਨੇ ਅੱਜ ਪਰਫੋਰਮੈਂਸ ਦਿੱਤੀ ਹੈ ਬਹੁਤ ਵਧੀਆ ਮਿਹਨਤ ਕਰਕੇ, ਤੇ ਸਾਡਾ ਸਟਾਫ ਵੀ ਬਹੁਤ ਵਧੀਆ, ਇਹਨਾਂ ਨੇ ਬਹੁਤ ਮਿਹਨਤ ਕਰਵਾਈ ਤੇ ਪੜ੍ਹਾਈ ਦੇ ਖੇਤਰ 'ਚ ਵੀ ਬਹੁਤ ਵਧੀਆ ਪੜ੍ਹਾ ਰਹੇ ਨੇ ਸਾਨੂੰ। ਤੇ ਸਾਨੂੰ ਪੜ੍ਹਾਈ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ, ਖੇਡਾਂ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤੇ ਉੱਥੋਂ ਵੀ ਇਨਾਮ ਪ੍ਰਾਪਤ ਕਰਕੇ ਅਸੀਂ ਮਤਲਬ ਬੱਚੇ ਆਉਂਦੇ ਨੇ ਵਾਪਸ। ਤੇ ਉਸ ਤੋਂ ਇਲਾਵਾ ਸਾਨੂੰ ਪੜ੍ਹਾਈ ਵਿੱਚ ਵੀ ਬਹੁਤ ਵਧੀਆ ਹੈ ਤੇ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ। ਸਾਡੇ MD ma'am ਬਹੁਤ ਵਧੀਆ ਨੇ, ਬੱਚਿਆਂ ਨਾਲ ਹਮੇਸ਼ਾ ਪਿਆਰ ਨਾਲ ਹੀ ਗੱਲ ਕਰਦੇ ਨੇ ਤੇ ਫੀਸ ਵਿੱਚ ਵੀ ਮਤਲਬ ਬੱਚਿਆਂ ਦੀ ਮਦਦ ਕਰ ਦਿੰਦੇ ਨੇ, ਘੱਟ ਵਗੈਰਾ ਕਰ ਦਿੰਦੇ ਨੇ ਤੇ ਸਟਾਫ ਵੀ ਬਹੁਤ ਵਧੀਆ।
ਅੱਜ ਕੀ ਪਾਰਟਿਸਪੈਂਟ ਕੀਤਾ ਤੁਸੀਂ ਪਾਰਟਿਸਪੇਟ?
ਅੱਜ ਮੈਂ ਪਾਰਟੀਸਪੇਟ ਕੀਤਾ ਸੀਗਾ Song 'ਤੇ।
ਕਿਸ ਤਰ੍ਹਾਂ ਦੇ ਬਾਕੀ ਤੁਹਾਡੇ ਸਾਰੇ ਬੱਚਿਆਂ ਨੇ ਕੀਤਾ ਹੋਣਾ, ਤੁਹਾਡੇ ਵਿਦਿਆਰਥੀ ਨਾਲ ਦੇ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਦੇਖ ਕੇ ਕੀ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਤੇ ਮੇਰੇ ਅੰਦਰ ਵੀ ਚਾਅ ਆਇਆ ਕਿ ਮੈਂ ਵੀ ਨੈਕਸਟ ਟਾਈਮ ਹਿੱਸਾ ਲੈ ਕੇ ਮਤਲਬ ਪਰਫੋਰਮੈਂਸ ਦੇਵਾਂ।
ਹਾਂਜੀ, ਦੇ ਬਾਰੇ ਕੀ ਕਹਿਣਾ ਜਿਹੜਾ ਫੰਕਸ਼ਨ ਮਨਾਇਆ ਗਿਆ ਜੀ?
ਹਾਂਜੀ ਸਰ, ਮੇਰਾ ਨਾਮ ਹਰਪਾਲ ਕੌਰ ਹੈ। ਮੈਂ ਸ਼੍ਰੀ ਗੁਰੂ ਤੇਗ਼ ਬਹਾਦਰ ਸਕੂਲ ਦੇ ਵਿੱਚ MD ਦਾ ਰੋਲ ਅਦਾ ਕਰਦੀ ਹਾਂ ਤੇ ਸਕੂਲ ਦੇ ਵਿੱਚ ਅੱਜ ਤੀਆਂ ਦਾ ਫੰਕਸ਼ਨ ਸੀਗਾ ਔਰ ਬੱਚਿਆਂ ਨੇ ਬਹੁਤ ਹੀ ਵਧੀਆ ਅੱਜ ਫੰਕਸ਼ਨ ਕੀਤਾ ਤੇ ਮਿਸ ਵਿੱਚੋਂ ਬੱਚੇ ਚੁਣੇ ਗਏ ਨੇ। ਤਾਂ ਅਸੀਂ ਹੋਰ ਵੀ ਨਾਲ ਬਹੁਤ ਵਧੀਆ ਐਕਟੀਵਿਟੀ ਕਰਦੇ ਹਾਂ ਸਕੂਲ ਦੇ ਵਿੱਚ, ਵੀ ਬੱਚਿਆਂ ਨੂੰ ਖੇਡਾਂ ਦਾ ਕਰਵਾਉਂਦੇ ਹਾਂ ਤੇ ਕੁੜੀਆਂ ਨੂੰ ਵਧੀਆ ਗਾਈਡ ਕਰਦੇ ਹਾਂ। ਤੇ ਬਾਕੀ ਅੱਜ ਸੱਭਿਆਚਾਰਕ ਪ੍ਰੋਗਰਾਮ ਕੀਤਾ ਗਿਆ ਸਕੂਲ ਦੇ ਵਿੱਚ। ਠੀਕ ਹੈ ਜੀ। ਆਉਣ ਵਾਲੇ ਟਾਈਮ 'ਚ ਵੀ ਮੈਂ ਵਧੀਆ ਬੱਚਿਆਂ ਨੂੰ ਅੱਗੇ ਗਾਈਡ ਕਰਨ ਬਾਰੇ ਸੋਚਦੀ ਹਾਂ ਤੇ ਪਰਮਾਤਮਾ ਕਰੇ ਸਾਡਾ ਸਕੂਲ ਅੱਗੇ ਤੋਂ ਤਰੱਕੀਆਂ ਕਰੇ।
ਹੁਣ ਕੀ ਸੁਨੇਹਾ ਜਾ ਰਹੇ ਹੋ ਨੌਜਵਾਨਾਂ ਨੂੰ ਜਾਂ ਬੱਚਿਆਂ ਨੂੰ?
ਬੱਚਿਆਂ ਨੂੰ, ਹਾਂਜੀ, ਬੱਚੇ
ਕੀ ਅੱਜ ਖਾਸ ਕਰਕੇ ਅੱਜ ਤੀਆਂ ਦਾ ਤਿਉਹਾਰ ਮਨਾਇਆ, ਬੱਚਿਆਂ ਨੂੰ ਕੀ ਕਹੋਗੇ, ਸੱਭਿਆਚਾਰ ਹੈ ਜਿਹੜਾ ਕੀ?
ਹਾਂਜੀ, ਬੱਚਿਆਂ ਨੇ ਸੱਭਿਆਚਾਰ ਪ੍ਰੋਗਰਾਮ ਕੀਤਾ ਜੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕੁੜੀਆਂ ਨੂੰ ਵੀ ਤੇ ਪੇਰੈਂਟਸ ਆਪਣੇ ਬੱਚਿਆਂ ਨੂੰ ਵਧੀਆ ਤਿਆਰ ਕਰਕੇ ਬੱਚਿਆਂ ਨੂੰ ਭੇਜਣ ਤੇ ਭੇਜ ਕੇ ਬੱਚਿਆਂ ਨੂੰ ਇਸ ਚੀਜ਼ ਵੱਲ ਨੂੰ ਕਰਨ ਵੀ ਹਾਂ, ਸਕੂਲ ਵਿੱਚ ਵਧੀਆ ਸਿਖਾਇਆ ਜਾਂਦਾ ਬੱਚਿਆਂ ਨੂੰ, ਪੜ੍ਹਾਈ ਦੇ ਨਾਲ ਨਾਲ ਐਕਟੀਵਿਟੀ ਹੋਰ ਵੀ ਕਰਵਾਈਆਂ ਜਾਂਦੀਆਂ ਨੇ। ਬਈ ਕੁੜੀਆਂ ਨੂੰ ਘਰ ਨਹੀਂ ਰੱਖਣਾ ਚਾਹੀਦਾ, ਕੁੜੀਆਂ ਨੂੰ ਅੱਗੇ ਪੜ੍ਹਾਉਣਾ ਚਾਹੀਦਾ ਵਾ। ਠੀਕ ਹੈ ਜੀ। ਹਾਂਜੀ, ਬੱਚਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਬੱਚਿਆਂ ਨੂੰ ਫੋਨ ਤੋਂ ਦੂਰ ਰੱਖਣ, ਬੱਚਿਆਂ ਨੂੰ ਫੋਨ ਨਾ ਦੇਣ। ਬੱਚੇ ਫੋਨ ਜਿਹੜੇ ਹੈਗੇ ਉਹ ਗਲਤ ਯੂਜ਼ ਕਰਦੇ ਆ, ਇਸ ਕਰਕੇ ਬੱਚਿਆਂ ਨੂੰ ਸਾਰਿਆਂ ਨੂੰ ਫੋਨ ਤੋਂ ਰੋਕਿਆ ਜਾਵੇ।
ਤੁਸੀਂ ਵੀ ਕੋਈ ਇਸ ਤਰ੍ਹਾਂ ਦਾ ਵਰਕ ਫੋਨ ਤੇ ਪਾਉਂਦੇ ਬੱਚਿਆਂ ਨੂੰ ਜਾਂ?
ਨਹੀਂ ਜੀ, ਅਸੀਂ ਕੋਈ ਵਰਕ ਫੋਨ ਤੇ ਨਹੀਂ ਪਾਉਂਦੇ ਬੱਚਿਆਂ ਨੂੰ। ਅਸੀਂ ਸਾਰਾ ਹੀ ਬੱਚਿਆਂ ਨੂੰ ਕੰਮ ਕਲਾਸ 'ਚ ਕਰਾਉਂਦੇ ਹਾਂ, ਡਾਇਰੀਆਂ ਲਗਾਈਆਂ ਨੇ, ਡਾਇਰੀ 'ਤੇ ਕੰਮ ਹੁੰਦਾ।